ਕਿਉਂ ਮਾਤਾ ਜੀ, ਕਿਵੇਂ ਦੇਖਦੇ ਹੋ ਵੀ ਇੱਕ ਫੌਜੀ ਨੂੰ, ਫੌਜੀ ਸਾਹਿਬ ਨੂੰ ਪਤਨੀ ਕੁੱਟ ਰਹੀ ਹੈ?
ਇਹ ਉਹਦੀ ਕਰਤੂਤ ਦੇਖੋ ਤੇ ਉਹਦੇ ਪੇਕਿਆਂ ਦੀ ਕਰਤੂਤ ਵੇਖੋ, ਉਹਨੂੰ ਸਮਝਾਉਣਾ ਚਾਹੀਦਾ ਵੀ ਤੈਨੂੰ ਕਰਮਾਂ ਨਾਲ ਮਿਲਿਆ, ਕੁੱਟ ਮਾਰ ਕਰਦੀਆਂ, ਇਹਨਾਂ ਦੀਆਂ ਅੱਖਾਂ ਹੀ ਦੱਸਦੀਆਂ ਪਈਆਂ ਵਾ ਹੈ ਵੀ ਕਿੰਨੀ ਕਰਤੂਤ ਮਾਰੀ। ਜ਼ਰੂਰੀ ਨਹੀਂ ਆਪਾਂ ਕਹਿ ਸਕਦੇ ਸੱਸਾਂ ਵੀ ਮਾੜੀਆਂ, ਕਈ ਥਾਈਂ ਨੋਹਾਂ ਦੇ ਵੀ ਕੇਸ ਆ ਰਹੇ ਵੀ ਨੋਹਾਂ ਵੀ ਜਿਹੜੀਆਂ ਨਾ ਨਜਾਇਜ਼ ਕਰਦੀਆਂ ਪਈਆਂ ਵਾ।
ਪਰ ਇਹ ਸਹੁਰਿਆਂ ਤੋਂ ਜਾਂ ਕਹਿ ਦੋ ਆਪਦੇ ਪਤਨੀ ਤੋਂ ਫੌਜੀ ਜੋ ਰਿਟਾਇਰ ਹੋ ਚੁੱਕੇ ਨੇ, ਇਹ ਤੰਗ ਨੇ। ਇਹ ਕਹਿੰਦੇ ਮੇਰੀਆਂ ਅੱਖਾਂ 'ਚ ਮਿਰਚਾਂ ਵੀ ਪਾ ਦਿੱਤੀਆਂ ਪਤਨੀ ਨੇ।
ਉਹਨੇ ਕੀ ਕੀਤਾ, ਜਦੋਂ ਲੜਾਈ ਹੋਈ ਰਾਤ ਨੂੰ ਮਿਰਚਾਂ ਜਿਹੜੀਆਂ ਰਸੋਈ ਦੇ ਵਿੱਚ ਗਈ, ਮਿਰਚਾਂ ਸਾਡੇ ਅੱਖਾਂ ਦੇ ਵਿੱਚ ਪਾ ਕੇ, ਮੇਰੇ ਔਰ ਮੇਰੇ ਬੇਟੇ ਦੇ ਮਿਰਚਾਂ ਅੱਖਾਂ ਦੇ ਵਿੱਚ ਪਾ ਕੇ ਸਿਟੀ ਟੂ ਥਾਣੇ ਦੇ ਵਿੱਚ ਚਲੀ ਗਈ।
ਰੱਖਿਆ ਕਿ ਮਸਾਂ ਤੋਂ ਜ਼ਿੰਦਗੀ ਪਤਾ ਦੀ ਬਰਬਾਦ ਕਰਤੀ।
ਇਹਨੇ ਆਖਿਆ ਜ਼ਰੂਰੀ ਸੱਸਾਂ ਨਹੀਂ ਹੈਗੀਆਂ, ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਹੁਣ।
ਜਦੋਂ ਉਰੇ ਰਹਿੰਦੀ ਤੀ ਮੈਨੂੰ ਵੀ ਕੁੱਟਦੀ।
ਅੱਛਾ, ਸੋਨੂੰ ਵੀ ਕੁੱਟਦੀ ਸੀ?
ਮੈਨੂੰ ਰੜ-
ਆਪਣੀ ਸੱਸ ਇਹੋ ਜਿਹੀ ਬਜ਼ੁਰਗ ਦੇ ਉੱਤੇ ਵਿਚਾਰੇ ਤੇ ਨਜਾਇਜ਼ ਲੱਤਾਂ ਮਾਰਦੀ ਆ, ਕੁੱਟ ਮਾਰ ਕਰਦੀ ਆ।
ਇੱਥੇ ਤਾਂ ਜੇ ਕਹਿ ਦਈਏ ਵੀ ਆਪਦੇ ਪਤੀ ਦੀਆਂ ਮਿਰਚਾਂ ਪਾਤੀਆਂ ਅੱਖਾਂ 'ਚ, ਪਹਿਲੀ ਵਾਰੀ ਦੇਖਿਆ ਮਸਲਾ ਆਇਆ, ਪਤੀ ਨੂੰ ਕੁੱਟ ਰਹੀ ਹੈਗੀ।
ਉਹੀ ਤੇ ਆਖਿਆ ਜੀ, ਇਹ ਪੇਕਿਆਂ ਦੀ ਹਲਾਸ਼ੇਰੀ ਹੁੰਦੀ ਆ। ਇਹਦੇ ਵਿੱਚ ਪਤਾ ਕੀ ਗੱਲ ਆ, ਪੇਕਿਆਂ ਨੂੰ ਵੀ ਨਾਲ ਖੜਨਾ ਚਾਹੀਦਾ। ਜੇ ਅੱਜ ਕੁੜੀ ਕੁੱਟ ਰਹੀ ਆ ਨਾ ਆਪਣੇ ਜ- ਅ- ਅ- ਉਹਨਾਂ ਦੇ ਜਵਾਈ ਨੂੰ, ਕੱਲ ਨੂੰ ਉਹਨਾਂ ਦੀਆਂ ਨੋਹਾਂ ਜੇ ਇਹਨਾਂ ਨੂੰ ਕੁੱਟਣ, ਫੇਰ ਫੇਰ ਆਪਾਂ ਕਹਿ ਦਿੰਦੇ ਵੀ ਸਾਡੇ ਤਾਂ ਨੋਹਾਂ ਹੱਥ ਚੱਕਦੀਆਂ। ਆਪਾਂ ਇੱਕ ਧੀ ਕੋਲੋਂ ਉਹਨਾਂ ਨੂੰ ਕੋਈ ਕਟਵਾ ਰਹੇ, ਉਹਨਾਂ ਦਾ ਪ- ਘਰ ਵਾਲਾ ਕਟਵਾ ਰਹੇ, ਉਹਦੀ ਸੱਸ ਕਟਵਾ ਰਹੇ ਆ, ਇਹ ਕਰਤੂਤ ਆਪਣੇ ਵਾਸਤੇ ਚੰਗੀ ਥੋੜਾ ਹੈਗੀ ਆ। ਹੁਣ ਫਿਰ ਵੀ ਇਹਨੇ ਐਡਾ ਪਾਲ ਪਲੋਸ ਕੇ ਪੰਜ- ਉਹ ਫੌਜ ਦੇ ਵਿੱਚ ਭਰਤੀ ਕੀਤਾ ਆਪਣਾ ਪੁੱਤ, ਕਾਹਦੇ ਵਾਸਤੇ? ਸੁੱਖ ਵਾਸਤੇ। ਇੱਕ ਅੰਮ੍ਰਿਤਧਾਰੀ ਬੀਬੀ ਨੂੰ ਆਪਾਂ ਨਜਾਇਜ਼ ਹੱਥ ਚੱਕਣਾ ਆਪਣੀ ਸੱਸ ਦੇ ਉੱਤੇ, ਇਹ ਵੀ ਗਲਤ ਗੱਲ ਆ।
ਗਰੀਬ ਫੌਜੀ ਤੇ ਉਹਦੀ ਮਾਂ, ਮੈਂ ਕਹਿੰਦਾ ਵੀ ਇਹੋ ਜਿਹੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇਹਨਾਂ ਨੂੰ ਲਾਹਨਤ ਆਉਣੀ ਚਾਹੀਦੀ ਹੈ, ਇਹੋ ਜਿਹੇ ਲੋਕਾਂ ਨੂੰ ਨੱਕ ਡੁਬੋ ਕੇ ਮਰ ਜਾਣਾ ਚਾਹੀਦਾ ਹੈ।
ਦੇਖ ਸਕਦੇ ਹੋ ਦੋਸਤੋ, ਆਪਾਂ ਮਸਲੇ ਪਹਿਲਾਂ ਦੇਖੇ ਨੇ ਵੀ ਲੜਕੀਆਂ ਤੰਗ ਨੇ, ਕੋਠੀ ਵੀ ਅੱਧੀ ਨੂੰ ਲਵਾਤੀ ਇਹਨੇ ਵੀ ਸੁਧਰ ਜੇ ਮਸਲਾ। ਅੱਠ ਸਾਲ ਇਹਦੇ ਨਾਲ ਵੀ ਰਹੀ ਫੌਜ 'ਚ। ਕਿਉਂ ਫੌਜੀ ਸਾਹਿਬ ਜੀ, ਕੀ ਗੱਲਬਾਤ ਹੈ ਮੋਟੀ ਮੋਟੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ ਜੀ, ਔਰ ਇਹਨਾਂ ਜਥੇਬੰਦੀਆਂ ਦਾ ਧੰਨਵਾਦ ਕਰਦਾ, ਸਾਡੇ ਵੀਰਾਂ ਦਾ, ਭੈਣ ਦਾ, ਜਿਨ੍ਹਾਂ ਨੇ ਇਹ ਐਡਾ ਵੱਡਾ ਬੀੜਾ ਚੁੱਕਿਆ ਹੈਗਾ ਪੰਜਾਬ ਦੀਆਂ ਧੀਆਂ ਨੂੰ ਬਚਾਉਣ ਵਾਸਤੇ। ਦੇਖੋ, ਸਾਡੀਆਂ ਕੱਲੀਆਂ ਧੀਆਂ ਵੀ ਤੰਗ ਨਹੀਂ ਹੈਗੀਆਂ, ਔਰ ਸਾਡੇ ਪੰਜਾਬ ਦੇ ਕਈ ਮੁੰਡੇ ਨੌਜਵਾਨ ਵੀ ਆਪਦੇ ਸੱਸ ਸਹੁਰੇ ਤੇ ਘਰਵਾਲੀ ਤੋਂ ਤੰਗ ਨੇ। ਜਿੱਦਾਂ ਕਿ ਮੈਂ ਇੱਕ ਸਾਬਕਾ ਫੌਜੀ ਹੋਣ ਦੇ ਨਾਤੇ ਮੈਂ ਇੱਕ ਬਹੁਤ ਦੁਖੀ ਹੋ ਕੇ ਮਤਲਬ ਇਹਨਾਂ ਕੋਲੇ ਇਹਨਾਂ ਕੋਲੇ ਫਰਿਆਦ ਲੈ ਕੇ ਆਇਆ। ਭਰਾਵੋ, ਇਹ ਗੱਲ ਬਿਲਕੁਲ ਗਲਤ ਹੈ। ਜੇ ਸਾਡੇ ਜਿਹੜੇ ਨੌਜਵਾਨ ਨੇ ਉਹ ਵੀ ਕਿਤੇ ਨਾ ਕਿਤੇ ਤੰਗ ਨੇ ਘਰ ਵਾਲੀਆਂ ਕੋਲੋਂ ਔਰ ਆਪਣੇ ਸੱਸ ਸਹੁਰੇ ਕੋਲੋਂ। ਜਿਸ ਤਰ੍ਹਾਂ ਕਿ
ਇੱਕ ਚੀਜ਼ ਫੌਜੀ ਸਾਹਿਬ, ਤੁਸੀਂ ਫੌਜ 'ਚ ਰਹੇ ਹੋ, ਫਿਰ ਇਹ ਕੀ ਚੱਕਰ ਹੈ, ਇੱਕ ਪਤਨੀ ਜੇ ਕਹਿੰਦੀ ਇੱਕ ਫੌਜੀ ਨੂੰ ਅਹ, ਤੰਗ ਕਰ ਰਹੀ ਹੈ, ਇਹ ਕੋਈ ਅਹ, ਬਣੀ ਨਹੀਂ ਕੋਈ?
ਹਾਂਜੀ। ਚੱਕਰ ਅਸਲ ਦੇ ਵਿੱਚ ਕੀ ਹੈ, ਚੱਕਰ ਮੇਨ ਚੱਕਰ ਇਹ ਹੈ ਵੀ ਉਹ ਜਿਹੜਾ ਖਰਚਾ ਹੈਗਾ ਆਪਣੇ ਪਰਿਵਾਰ ਦਾ, ਆਪਣੇ ਮਾਪਿਓ ਦਾ ਖਰਚਾ ਹੈਗਾ, ਉਹ ਮੇਰੀ ਪੈਨਸ਼ਨ ਦੇ ਵਿੱਚੋਂ ਜਾਂ ਮੇਰੀ ਤਨਖਾਹ ਦੇ ਵਿੱਚੋਂ ਪਹਿਲਾਂ ਲਿਜਾਂਦੀ ਰਹੀ ਹੈ। ਔਰ ਹੁਣ ਵੀ ਉਹ ਕਹਿੰਦੀ ਹੈ ਵੀ ਮੈਨੂੰ ਚਾਰ ਪੰਜ ਹਜ਼ਾਰ ਰੁਪਈਆ ਖਰਚਾ ਅਲੱਗ ਤੋਂ ਦੇ, ਜਦ ਕਿ ਮੈਂ ਕੋਲੇ ਰਹਿ ਰਿਹਾ, ਸਾਰਾ ਬੱਚੇ ਵਧੀਆ ਸਕੂਲ ਦੇ ਵਿੱਚ ਪੜ੍ਹ ਰਹੇ ਨੇ ਔਰ ਜੋ ਵੀ ਘਰ ਦੀਆਂ ਜ਼ਰੂਰਤਾਂ ਹੁੰਦੀਆਂ ਨੇ ਮੈਂ ਸਾਰੀਆਂ ਪੂਰੀਆਂ ਕਰ ਰਿਹਾ। ਕਮਾ ਕਮਾ ਵੀ ਰਿਹਾ ਮੈਂ ਉਹਨਾਂ ਨੂੰ ਵੀ ਜਿੱਥੇ ਜਾਣਾ ਮੇਰੇ ਨਾਲ ਚੱਲੋ, ਮੈਂ ਘੁਮਾ ਕੇ ਲੈ ਕੇ ਆਉਂਗਾ। ਔਰ ਕਹਿੰਦੇ ਹੁੰਦੇ ਨੇ ਵੀ ਜੋ ਵੀ ਅਹ ਮਤਲਬ ਭਈ ਆਪਣੀ ਘਰ ਵਾਲੀ ਨੂੰ ਰੋਕਦਾ, ਕਿਤੇ ਪਿਕਚਰ ਦੇਖਣ ਜਾਣਾ ਹੈ, ਹੋਟਲ 'ਚ ਜਾਣਾ ਕਿਤੇ ਖਾਣਾ ਖਾਣ, ਉਹ ਵੀ ਮੈਂ ਲੈ ਕੇ ਜਾਣਾਗਾ। ਤਾਂ ਤਾਂ ਕਰਕੇ ਫਿਰ ਵੀ ਉਹ ਮੇਰੇ ਕੋਲ ਖਰਚਾ ਉਹ ਅੱਡ ਮੰਗ ਰਹੀ ਹੈਗੀ, ਪਰ ਕਿ ਇਹ ਮੈਂ ਕਰਨਾ ਨਹੀਂ ਚਾਹੁੰਦਾ ਜਦੋਂ ਮੈਂ ਸਾਰਾ ਖਰਚਾ ਉਹਨੂੰ ਦੇ ਰਿਹਾਗਾ।
ਤੇ ਕੋਠੀ ਵੀ ਕਹਿੰਦੇ ਕੋਈ ਨੌ ਲਵਾਤੀ?
ਹਾਂਜੀ, ਮੈਂ ਕੋਠੀ ਵੀ ਮਤਲਬ ਇਸ ਕਰਕੇ ਲਵਾਈ ਸੀ ਵੀ ਚਲੋ ਮੇਰੇ ਬੱਚੇ ਨੇ ਉਹ ਪਲ ਜਾਣਗੇ। ਗੁੜੀਆ ਮੇਰੀ ਸੋਲਾਂ ਸਾਲ ਦੀ ਹੋ ਰਹੀ ਹੈਗੀ, ਉਹ ਜਿਹੜਾ ਮੁੰਡਾ ਹੈਗਾ ਗਿਆਰਾਂ ਸਾਲ ਦਾ ਹੋ ਰਿਹਾ, ਮੁੰਡਾ ਮੇਰੇ ਨਾਲ ਰਹਿ ਰਿਹਾ। ਔਰ ਹੁਣ ਉਹ ਗੁੜੀਆ ਨੂੰ ਵੀ ਕਹਿ ਰਹੀ ਹੈ ਵੀ ਗੁੜੀਆ ਨੂੰ ਲੈ ਜਾ, ਆਪਦੀ ਨੂੰ ਪੜ੍ਹਾ। ਇਹ ਹੁਣ ਮਾਨਸਾ ਮੈਂ ਇਹਦੇ ਨਾਂ ਤੇ ਅੱਧੀ ਕੋਠੀ ਲਵਾਤੀ ਸੀਗੀ, ਕੋਠੀ ਵੀ ਲਵਾਤੀ ਸੀ ਅੱਧੀ। ਔਰ ਮੈਂ ਇੱਥੇ ਇੱਕ ਦੋ ਹਜ਼ਾਰ ਤੇਰਾਂ ਦੇ ਵਿੱਚ ਪਲਾਟ ਵੀ ਲਿਆ ਸੀਗਾ, ਮੇਰਾ ਕੇਸ ਚੱਲ ਪਿਆ ਸੀ ਔਰ ਉਹ ਕੇਸ ਵੀ ਲੜਿਆ ਮੈਂ। ਅੱਜ ਉਸ ਪਲਾਟ ਦੀ ਮੇਰੀ ਰਜਿਸਟਰੀ ਹੋ ਚੁੱਕੀ ਹੈ, ਇੰਤਕਾਲ ਚੜ੍ਹ ਚੁੱਕਿਆ। ਉਹ ਵੀ ਜਿਹੜਾ ਦਸ ਮਰਲੇ ਦਾ ਪਲਾਟ ਹੈ ਉਹ ਵੀ ਉਹਦੇ ਨਾਂ ਦੇ ਉੱਤੇ ਹੈਗਾ।
ਅੱਛਾ।
ਔਰ ਔਰ ਇੱਥੋਂ ਤੱਕ ਕਿ ਜੋ ਪੈਨਸ਼ਨ ਆਉਣ ਤੋਂ ਬਾਅਦ ਵੀ ਛੇ ਸੱਤ ਤੋਲੇ ਮੈਂ ਜਿਹੜਾ ਸਿਉਣਾ ਸੀ ਉਹ ਬਣਾ ਕੇ ਦੇ ਦਿੱਤਾ ਸੀਗਾ ਔਰ ਉਹ ਸਿਉਣਾ ਜਿਹੜਾ ਉਹ ਆਪਦੇ ਮਾਪਿਓ ਨੂੰ ਦੇ ਰੱਖਿਆ ਹੈ। ਇੱਥੋਂ ਤੱਕ ਕਿ ਉਹਨੇ ਬੈਂਕ ਦੇ ਵਿੱਚ, ਮਠੂਰ ਬੈਂਕ ਦੇ ਵਿੱਚ ਜਿਹੜਾ ਮੇਰਾ ਸਿਉਣਾ ਹੈਗਾ ਉਹ ਲੋਨ ਲੈ ਕੇ ਲੋਨ ਲੈ ਕੇ ਆਪਦੇ ਮਾਪਿਓ ਨੂੰ ਪੈਸਾ ਦੇ ਦੇ ਰੱਖਿਆ ਹੈ। ਔਰ ਕਿਸ਼ਤਾਂ ਜਿਹੜੀਆਂ ਨੇ, ਕਿਸ਼ਤਾਂ ਇਹ ਭਰਦੀ ਰਹੀ ਹੈ ਵਿੱਚੋਂ, ਕਦੇ ਚੋਰੀਓਂ ਪੈਸੇ ਕੱਢ ਲਏ, ਕਦੇ ਕੁਛ ਕਰ ਲਿਆ। ਔਰ ਮੇਰੇ ਕੋਲੋਂ ਪੈਸੇ ਵੀ ਉਹ ਤਕਰੀਬਨ ਅੱਸੀ ਲੱਖ ਰੁਪਇਆ, ਅੱਸੀ ਹਜ਼ਾਰ ਰੁਪਇਆ, ਸੌਰੀ, ਅੱਸੀ ਹਜ਼ਾਰ ਰੁਪਇਆ ਮੈਥੋਂ ਹੱਥ ਧਾਰ ਉਹਨਾਂ ਨੇ ਲੈ ਰਿਹਾ ਲੈ ਚੁੱਕਿਆ। ਔਰ ਲੱਖ ਰੁਪਇਆ ਉਹਨੇ ਮੈਂ- ਮੈਥੋਂ ਮੇਰੀ ਜਿਹੜੀ ਸਾਲੀ ਹੈਗੀ, ਰਤੀਏ ਵਿਆਹੀ ਹੈਗੀ, ਉਹ ਉਹਨੂੰ ਦਵਾ ਰਿਹਾ, ਮਤਲਬ ਉਸ ਨੂੰ ਦਵਾਤਾ ਲੱਖ ਰੁਪਇਆ।
ਤੇ ਜਿਹੜੀ ਕੁੱਟਮਾਰ ਵਾਲੀ ਗੱਲ ਹੈ ਤੁਹਾਡੀ, ਉਹ ਕੁੱਟਮਾਰ ਕਿਵੇਂ ਹੋਈ?
ਕੁੱਟਮਾਰ ਐ ਕਰਦੀ ਹੈ ਵੀ ਜਦੋਂ ਮੇਰੇ ਨਾਲ ਉਹ ਝਗੜਾ ਕਰਦੀ ਹੈ, ਮੈਥੋਂ ਖਰਚਾ ਮੰਗਦੀ ਹੈ, ਖਰਚਾ ਮੈਂ ਉਹਨੂੰ ਦਿੰਦਾ ਨਹੀਂ।
ਨਾ ਤੁਹਾਨੂੰ ਕੁੱਟਣਾ ਨਹੀਂ ਹੈ, ਤੁਸੀਂ ਫੌਜ ਚ ਰਹਿ ਕੇ ਆਏ ਹੋ।
ਹਾਂਜੀ, ਮੇਰੇ ਨਾਲ ਲੜਾਈ ਝਗੜਾ ਕਰਦੀ ਹੈ, ਇੱਥੋਂ ਤੱਕ ਕਿ ਈਵਨ ਕਿ ਜਦੋਂ ਰਾਤ ਨੂੰ ਸਾਡੀ ਲੜਾਈ ਹੁੰਦੀ ਹੈਗੀ, ਇੱਕ ਦਿਨ ਅਹ, ਬੇਟਾ ਮੇਰੇ ਨਾਲ ਸੀਗਾ, ਰਾਤ ਨੂੰ ਮਿਰਚਾਂ ਜਿਹੜੀਆਂ ਰਸੋਈ ਦੇ ਵਿੱਚ ਗਈ, ਮਿਰਚਾਂ ਸਾਡੇ ਅੱਖਾਂ ਦੇ ਵਿੱਚ ਪਾ ਕੇ, ਮੇਰੇ ਔਰ ਮੇਰੇ ਬੇਟੇ ਦੇ ਮਿਰਚਾਂ ਅੱਖਾਂ ਦੇ ਵਿੱਚ ਪਾ ਕੇ ਸਿਟੀ ਟੂ ਥਾਣੇ ਦੇ ਵਿੱਚ ਚਲੀ ਗਈ। ਉਸ ਤੋਂ ਬਾਅਦ ਗੱਡੀ ਲੈ ਕੇ ਪਿੱਛੇ ਮੈਂ ਵੀ ਚੱਲ ਗਿਆ ਸੀਗਾ ਔਰ ਸਿਟੀ ਟੂ ਦੇ ਮੁਲਾਜ਼ਮ ਆਏ ਸੀਗੇ, ਉਹਨਾਂ ਨੂੰ ਮੈਂ ਮੌਕਾ ਦਿਖਾਇਆ। ਮੇਰੇ ਕੋਲੇ ਵੀਡੀਓ ਵੀ ਪਈਆਂ ਨੇ ਮਿਰਚਾਂ ਦੀਆਂ, ਸਾਡੇ ਬੈੱਡਰੂਮ ਦੇ ਵਿੱਚ ਵੀਡੀਓ ਪਈਆਂ ਨੇ, ਮੇਰੇ ਸਿਰ 'ਚ ਵੀਡੀਓ ਪਾਏ, ਜਿਹੜੇ ਉਹਨੇ ਮਿਰਚਾਂ ਪਾਈਆਂ ਨੇ ਉਹਦੀ ਮੇਰੇ ਕੋਲੇ ਵੀਡੀਓ ਪਈ ਹੈਗੀ। ਔਰ ਜੇ ਮੈਂ ਮੇਰੇ ਸਹੁਰੇ ਨੂੰ ਕਿਹਾ, ਮੇਰੇ ਬੇਟੇ ਤੋਂ ਮੈਂ ਸਹੁਰੇ ਨੂੰ ਸਿਟੀ ਟੂ ਦੇ ਸਾਹਮਣੇ ਕਰਕੇ ਫਿਰ ਵੀ ਫੋਨ ਕਰਾਇਆ ਵੀ ਮੈਂ ਥਾਣੇ ਦੇ ਵਿੱਚ ਜਾਣਾ ਨਹੀਂ ਚਾਹੁੰਦਾ, ਵੀ ਮਤਲਬ ਡੈਡੀ ਦੇ ਮਿਰਚਾਂ ਨੇ ਜਿਹੜੀਆਂ ਅੱਖਾਂ ਦੇ ਵਿੱਚ ਪਾ ਚੁ- ਪਾ ਦਿੱਤੀਆਂ ਨੇ। ਔਰ ਮੇਰਾ ਸਹੁਰਾ ਸਹੁਰਾ ਕਹਿੰਦਾ ਹੈ, ਕਹਿੰਦਾ ਵੀ ਇਹ ਮਿਰਚਾਂ ਕਿੱਥੋਂ ਆ ਗਈਆਂ ਇਹਦੇ ਕੋਲੇ? ਮੈਂ ਉਹਨੂੰ ਪੁੱਛਣਾ ਚਾਹਣਾ ਵੀ ਤੁਸੀਂ ਵੀ ਦੇਖੋ ਸਾਰੇ ਸਿਆਣੇ ਹੋ, ਮਿਰਚਾਂ ਕਿੱਥੇ ਹੁੰਦੀਆਂ ਨੇ? ਆਪਣੇ ਰਸੋਈ ਦੇ ਵਿੱਚ ਲਾਲ ਮਿਰਚਾਂ ਹੁੰਦੀਆਂ ਨੇ। ਜੇ ਮੇਰਾ ਸੱਸ ਸਹੁਰਾ ਚਾਹੇ ਵੀ ਉਹ ਘਰ ਵਸਾ ਸਕਦੇ ਨੇ, ਮੈਂ ਵਸਾਉਣਾ ਚਾਹਣਾਗਾ, ਲੇਕਿਨ ਮੇਰੇ ਸੱਸ ਸਹੁਰਾ ਨੇ ਜਿਹੜੇ ਉਹਨਾਂ ਨੂੰ ਪੈਸਾ ਮਿਲਦਾ ਰਿਹਾ ਪਹਿਲਾਂ ਵੀ, ਉਹ ਮੇਰਾ ਘਰ ਨਹੀਂ ਵਸਣ ਦਿੰਦੇ। ਮੈਂ ਵਸਾਉਣਾ ਚਾਹਣਾ ਹੁਣ ਵੀ।
ਹੁਣ ਫਿਰ ਜਥੇਬੰਦੀਆਂ ਲਵੇ ਆਏ ਹੋ?
ਮੈਂ ਹਾਂਜੀ, ਮੈਂ ਹੁਣ ਦੁਖੀ ਹੋ ਕੇ, ਬਹੁਤ ਦੁਖੀ ਹੋ ਕੇ ਇਹਨਾਂ ਕੋਲੇ ਫਰਿਆਦ ਲੈ ਕੇ ਆਇਆਗਾ ਵੀ ਇਹ ਜਿਹੜਾ ਫੈਸਲਾ ਨੇ
ਆਹ ਦੇਖ ਸਕਦੇ ਹੋ ਵੀ ਮਾਤਾ ਦੇਖ ਲਓ, ਫੌਜੀ, ਆਹ ਫੌਜੀ ਸਾਹਿਬ ਦੇ ਮਾਤਾ ਜੀ ਨੇ। ਕਿਉਂ ਮਾਤਾ ਜੀ, ਆਹ ਦੇਖੋ ਵੀ ਹਾਲਾਤ
ਮਸਾਂ ਤੋਰਿਆ ਪੜਾ ਲਿਖਿਆ ਕੇ ਮਸਾਂ ਤੋਰਿਆ।
ਹੈ ਜੀ।
ਇਹਦੀ ਜ਼ਿੰਦਗੀ ਬਰਬਾਦ ਕਰਤੀ, ਜ਼ਿੰਦਗੀ ਪੁੱਤ ਇਹਦੀ ਬਰਬਾਦ ਕਰਤੀ।
ਆਹ ਲਾ ਲਓ ਸਾਹਿਬ ਵੀ ਕੀ ਹਾਲਾਤ ਬਣੇ ਹੋਏ ਨੇ।
ਇਹਨੇ ਆਖਿਆ ਜ਼ਰੂਰੀ ਸੱਸਾਂ ਨਹੀਂ ਹੈਗੀਆਂ, ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਹੁਣ। ਆਹ ਨੋਹਾਂ ਦੀ ਵੀ ਕਰਤੂਤ ਮਾੜੀ ਆ, ਜੇ ਇੱਕ ਨੂੰ ਚੱਲ
ਮੈਨੂੰ ਵੀ ਜਦੋਂ ਇੱਥੇ ਰਹਿੰਦੀ ਸੀ ਉਦੋਂ ਮੈਨੂੰ ਵੀ ਕੁੱਟਦੀ ਪੁੱਤ, ਜਦੋਂ ਉਰੇ ਰਹਿੰਦੀ ਸੀ ਮੈਨੂੰ ਵੀ ਕੁੱਟਦੀ,
ਹੈ ਜੀ। ਅੱਛਾ, ਸੋਨੂੰ ਵੀ ਕੁੱਟਦੀ ਸੀ?
ਮੈਂ ਇੱਕ ਕਿਤਾਬ ਦੇਖੀ ਆ, ਮੈਂ ਉਰੇ ਰਹਿਣਾ ਨਾ,
ਮੈਨੂੰ ਰੜਕਿਆ ਨਾ ਕੁੱਟਦੀ।
ਹਾਂਜੀ।
ਮੈਂ ਜਾ ਰਿਹਾ ਸੀ ਸਵੇਰੇ, ਇਹਨਾਂ ਇਹਨਾਂ ਦਾ ਬੇਟਾ ਆ ਰਿਹਾ ਸੀਗਾ ਉਰੇ ਤੇ ਇਹਦਾ ਪੋਤਾ, ਉਹਨੂੰ ਲੈਣ ਵਾਸਤੇ ਆਈ, ਮਿਲਣ ਵਾਸਤੇ ਆਈ ਆ। ਮੈਂ ਜਾ ਰਿਹਾ ਸੀ, ਮੈਨੂੰ ਨਹੀਂ ਪਤਾ ਸੀ ਵੀ ਇਹਨਾਂ ਦਾ ਬੇਟਾ ਗਾ, ਕਿਉਂਕਿ ਮੈਨੂੰ ਦਸ ਸਾਲ ਹੋ ਗਏ ਰਹਿੰਦੇ, ਦੇਖਿਆ ਨਹੀਂ ਕਦੇ, ਫੌਜੀ ਸੀਗਾ। ਜਦੋਂ ਮੈਂ ਗਿਆ ਤੇ ਇਹ ਲੱਤਾਂ ਮਾਰ ਰਹੀ ਉਹ ਮਾ- ਮਾਤਾ ਦੇ, ਇਹਦੀ ਨੂੰਹ। ਮੈਂ ਉੱਥੇ ਪੁੱਛਿਆ ਸੜਕ ਤੇ ਵੀ ਇਹ ਕੌਣ ਆ, ਕਹਿੰਦੇ ਵੀ ਇਹਦੀ ਨੂੰਹ ਆ। ਮੈਂ ਕਿਹਾ ਯਾਰ ਇਹਦੇ ਨਾਲ ਕੋਈ ਝਗੜਾ ਕਰੀ ਆ, ਬਹੁਤ ਕਲੇਸ਼ ਨਾ ਉਹ ਮੈਂ ਦੇਖੀ। ਮੈਂ ਤਾਂ ਉੱਥੇ ਅੰਦਾਜ਼ਾ ਲਾਇਆ, ਮੈਂ ਤਾਂ ਕੱਲ ਮਿਲਿਆ ਮੇਰੇ ਕੋਲ, ਫਰਿਆਦ ਲੈ ਕੇ ਆਇਆ ਫੌਜੀ ਵੀ, ਕਹਿੰਦਾ ਇਦਾਂ ਗੱਲ ਆ, ਮੈਂ ਕੋਈ ਗੱਲ ਨਹੀਂ ਵੀ ਤੁਸੀਂ ਆ ਜਾਓ, ਕੱਲ ਨੂੰ ਜਥੇਬੰਦੀ ਆਊਗੀ, ਆਪਾਂ ਤੁਹਾਡਾ ਹੱਲ ਕਰਾਵਾਂਗੇ।
ਠੀਕ। ਕਿਉਂ ਮਾਤਾ ਜੀ, ਕਿਵੇਂ ਦੇਖਦੇ ਹੋ ਵੀ ਇੱਕ ਫੌਜੀ ਨੂੰ, ਫੌਜੀ ਸਾਹਿਬ ਨੂੰ ਪਤਨੀ ਕੁੱਟ ਰਹੀ ਹੈ?
ਉਹੀ ਤੇ ਆਖਿਆ ਜੀ, ਇੱਕ ਵਿਸ਼ਵਾਸ ਕਰਕੇ, ਭਰੋਸਾ ਕਰਕੇ ਹਨਾ ਇਹ ਸਾਰਾ ਕੁਝ ਚਲੋ ਉਹਨੇ ਨਾਂ ਤੇ ਕਰਾਤਾ ਵੀ ਮੈਂ ਉਹਨੇ ਤੇ ਆਪਣੀ ਸਮਝਿਆ ਤੇ ਤਾਂ ਹੀ ਨਾਂ ਤੇ ਕਰਾਤਾ ਸਾਰਾ ਕੁਝ ਹਨਾ।
ਬਿਲਕੁਲ।
ਇਹ ਉਹਦੀ ਕਰਤੂਤ ਦੇਖੋ ਤੇ ਉਹਦੇ ਪੇਕਿਆਂ ਦੀ ਕਰਤੂਤ ਵੇਖੋ, ਉਹਨੂੰ ਸਮਝਾਉਣਾ ਚਾਹੀਦਾ ਵੀ ਤੈਨੂੰ ਕਰਮਾਂ ਨਾਲ ਮਿਲਿਆ, ਜੇ ਉਹਦਾ ਪਰਿਵਾਰ ਮਿਲਦਾ ਨਾ ਕਰਮਾਂ ਨਾਲ ਮਿਲਦਾ, ਜਿਹੜਾ ਭਰੋਸਾ ਕਰਕੇ ਸਾਰਾ ਕੁਝ ਨਾਂ ਤੇ ਕਰਾਉਂਦਾ, ਆਪਣੇ ਹੱਥ ਤੋਂ ਉਹਨੇ ਪਹਿਲੇ ਹੀ ਵਢਾਤੇ ਆ। ਵੀ ਦੂਜੀ ਤੂੰ ਆਪਣੀ ਸੱਸ ਇਹੋ ਜਿਹੀ ਬਜ਼ੁਰਗ ਦੇ ਉੱਤੇ ਵਿਚਾਰੀ ਤੇ ਨਜਾਇਜ਼ ਲੱਤਾਂ ਮਾਰਦੀ ਆ, ਕੁੱਟ ਮਾਰ ਕਰਦੀ ਆ, ਇਹਨਾਂ ਦੀਆਂ ਅੱਖਾਂ ਹੀ ਦੱਸਦੀਆਂ ਪਈਆਂ ਵਾ ਹੈ ਵੀ ਕਿੰਨੀ ਕਰਤੂਤ ਮਾਰੀ। ਜ਼ਰੂਰੀ ਨੀ ਆਪਾਂ ਕਹਿ ਸਕਦੇ ਸੱਸਾਂ ਵੀ ਮਾੜੀਆਂ, ਕਈ ਥਾਈਂ ਨੋਹਾਂ ਦੇ ਵੀ ਕੇਸ ਆ ਰਹੇ ਵੀ ਨੋਹਾਂ ਵੀ ਜਿਹੜੀਆਂ ਨਾ ਨਜਾਇਜ਼ ਕਰਦੀਆਂ ਪਈਆਂ ਵਾ ਸੱਸਾਂ ਨਾਲ।
ਪਰ ਇੱਥੇ ਤਾਂ ਜੇ ਕਹਿ ਦਈਏ ਵੀ ਆਪਦੇ ਪਤੀ ਦੀਆਂ ਮਿਰਚਾਂ ਪਾਤੀਆਂ ਅੱਖਾਂ 'ਚ, ਪਹਿਲੀ ਵਾਰੀ ਦੇਖਿਆ ਮਸਲਾ ਆਇਆ ਪਤੀ ਨੂੰ ਕੁੱਟ ਰਹੀ ਹੈਗੀ।
ਉਹੀ ਤੇ ਆਖਿਆ ਜੀ, ਇਹ ਪੇਕਿਆਂ ਦੀ ਹਲਾਸ਼ੇਰੀ ਹੁੰਦੀ ਆ। ਇਹਦੇ ਵਿੱਚ ਪਤਾ ਕੀ ਗੱਲ ਆ, ਪੇਕਿਆਂ ਨੂੰ ਵੀ ਨਾਲ ਖੜਨਾ ਚਾਹੀਦਾ। ਜੇ ਅੱਜ ਕੁੜੀ ਕੁੱਟ ਰਹੀ ਆ ਨਾ ਆਪਣੇ ਜ- ਅ- ਅ- ਉਹਨਾਂ ਦੇ ਜਵਾਈ ਨੂੰ, ਕੱਲ ਨੂੰ ਉਹਨਾਂ ਦੀਆਂ ਨੋਹਾਂ ਜੇ ਇਹਨਾਂ ਨੂੰ ਕੁੱਟਣ ਫੇਰ ਫੇਰ ਆਪਾਂ ਕਹਿ ਦਿੰਦੇ ਵੀ ਸਾਡੇ ਤਾਂ ਨੋਹਾਂ ਹੱਥ ਚੱਕਦੀਆਂ। ਆਪਾਂ ਇੱਕ ਧੀ ਕੋਲੋਂ ਉਹਨਾਂ ਨੂੰ ਕੋਈ ਕਟਵਾ ਰਹੇ, ਉਹਨਾਂ ਦਾ ਪ- ਘਰ ਵਾਲਾ ਕਟਵਾ ਰਹੇ, ਉਹਦੀ ਸੱਸ ਕਟਵਾ ਰਹੇ ਆ, ਇਹ ਕਰਤੂਤ ਆਪਣੇ ਵਾਸਤੇ ਚੰਗੀ ਥੋੜਾ ਹੈਗੀ ਆ। ਹੁਣ ਫਿਰ ਵੀ ਇਹਨੇ ਐਡਾ ਪਾਲ ਪਲੋਸ ਕੇ ਪੰਜ- ਉਹ ਫੌਜ ਦੇ ਵਿੱਚ ਭਰਤੀ ਕੀਤਾ ਆਪਣਾ ਪੁੱਤ, ਕਾਹਦੇ ਵਾਸਤੇ? ਸੁੱਖ ਵਾਸਤੇ। ਇੱਕ ਅੰਮ੍ਰਿਤਧਾਰੀ ਬੀਬੀ ਨੂੰ ਆਪਾਂ ਨਜਾਇਜ਼ ਹੱਥ ਚੱਕਣਾ ਆਪਣੀ ਸੱਸ ਦੇ ਉੱਤੇ, ਇਹ ਵੀ ਗਲਤ ਗੱਲ ਆ। ਜਿੱਥੇ ਨਜਾਇਜ਼ ਹੁੰਦੀ ਉੱਥੇ ਹੱਥ ਚੱਕਿਆ ਨਹੀਂ ਜਾਂਦਾ। ਜਿੱਥੇ ਆਪਣੀ ਸੱਸ ਨੇ ਆਪਣਾ ਸਾਰਾ ਕੁਝ ਆਪਣੇ ਨਾਂ ਤੇ, ਮਾਂ ਰੋਕ ਵੀ ਸਕਦੀ ਉਸ ਟਾਈਮ ਵੀ ਮੈਂ ਆਪਣੇ ਨੂੰਹ ਦੇ ਨਾਂ ਨਹੀਂ ਕਰਾਉਣਾ ਕੁਛ, ਪਰ ਫਿਰ ਵੀ ਉਹਦੇ ਨਾਲ ਖੜੀ ਹੈ ਕਿ ਮੇਰੀ ਨੂੰਹ ਦੇ ਨਾਂ ਤੇ ਕਰਾ ਦੇ ਸਾਰਾ ਕੁਛ, ਫਿਰ ਵੀ ਆਪਾਂ ਉਹਦਾ ਨਜਾਇਜ਼ ਕਰਦੇ ਪਏ ਤੇ ਫਿਰ ਧੱਕਾ ਹੀ ਆ।
ਕਿਉਂ ਬਾਬਾ ਜੀ, ਇਹ ਮਸਲੇ ਨੂੰ ਕਿਵੇਂ ਦੇਖਦੇ ਹੋ?
ਇਹ ਡਾਂਗ ਹੀ ਫੇਰਨੀ ਪਊ, ਹੋਰ ਕੋਈ ਹੱਲ ਨਹੀਂ ਇਹਦਾ।
ਅੱਛਾ।
ਹਾਂ, ਡਾਂਗ ਨਾਲ ਕਰਾਂਗੇ ਹੱਲ। ਜਿਹੜੇ ਇਹੋ ਜਿਹੇ ਮਸਲੇ ਨੇ ਉਹ ਡਾਂਗ ਨਾਲ ਹੱਲ ਕਰਾਂਗੇ ਅਸੀਂ।
ਕਿਉਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਕੱਲੀਆਂ ਸੱਸਾਂ ਨਹੀਂ, ਸਾਡੇ ਪੰਜਾਬ ਦੇ ਅੰਦਰ ਨੂੰਹਾਂ ਨੇ ਵੀ ਬਹੁਤ ਅੱਤ ਚੱਕੀ ਹੋਈ ਹੈ। ਦੇਖੋ ਆ ਕੀ ਵਿਚਾਰਾ ਗਰੀਬ ਫੌਜੀ ਤੇ ਉਹਦੀ ਮਾਂ, ਮੈਂ ਕਹਿੰਦਾ ਵੀ ਇਹੋ ਜਿਹੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇਹਨਾਂ ਨੂੰ ਲਾਹਨਤ ਆਉਣੀ ਚਾਹੀਦੀ ਹੈ, ਇਹੋ ਜਿਹੇ ਲੋਕਾਂ ਨੂੰ ਨੱਕ ਡੁਬੋ ਕੇ ਮਰ ਜਾਣਾ ਚਾਹੀਦਾ ਹੈ, ਜਿਹੜਾ ਆਹ ਕੁਛ ਕਰ ਰਹੇ ਨੇ। ਜਾਂ ਸਾਡੇ ਕੋਲੇ ਆ ਕੇ ਪੱਖ ਰੱਖਣਾ ਆਪਦਾ ਵੀ ਆਹ ਖੋਟ ਇਹ ਚ ਇੰਨਾ ਕੁ ਹੈ, ਅਸੀਂ ਇਹਨਾਂ ਦੇ ਘਰੇ ਵੀ ਜਾਵਾਂਗੇ, ਇਹਨਾਂ ਤੋਂ ਮਤਲਬ ਐਫੀਡੇਵਿਟ ਲੈ ਕੇ ਫੇਰ ਅਸੀਂ ਜਾਵਾਂਗੇ।
ਮਸਲਾ ਹੱਲ ਕਰਾਉਂਗੇ?
ਮਸਲਾ ਹੱਲ ਕਰਾਵਾਂਗੇ ਜੀ, ਕਰਾਵਾਂਗੇ, ਕਿਉਂ ਨਹੀਂ? ਹੋਰ ਅਸੀਂ ਕਾਹਦੇ ਵਾਸਤੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਨੋਹਾਂ ਸਹੀ ਮਿਲਦੀਆਂ ਤੇ ਫਿਰ ਸੱਸਾਂ ਉੱਥੇ ਮਿਲ ਜਾਂਦੀਆਂ ਕੁੱਟ ਕਟਾਪੇ ਵਾਲੀਆਂ, ਜੇ ਸਹੁਰੇ ਸਹੀ ਮਿਲਦੇ ਆ ਉੱਥੇ ਨੋਹਾਂ ਇਹੋ ਜਿਹੀਆਂ ਮਿਲਦੀਆਂ ਜਿਹੜੀਆਂ ਮਾਂ ਪਿਓ ਨੂੰ ਰੋਲ ਕੇ ਰੱਖ ਦਿੰਦੀਆਂ ਹੈ। ਨਹੀਂ ਫਿਰ
ਮੈਂ ਮੈਂ ਤਾਂ ਜੀ ਇੱਕ ਹੋਰ ਵੀ ਆ ਵੀ ਇੱਥੋਂ ਮੈਂ ਘਰ ਛੱਡ ਕੇ ਦੂਜੀ ਜਗ੍ਹਾ ਗਿਆ, ਦੂਜੀ ਜਗ੍ਹਾ ਨਹੀਂ ਬਸੀ, ਇਹ ਤੀਜੀ ਜਗ੍ਹਾ ਰੱਖੀ ਆ, ਹੁਣ ਉੱਥੇ ਵੀ ਨਹੀਂ ਬਸ ਰਹੀ। ਮੈਂ ਆਪਣੇ ਬੁੱਢੇ ਮਾਂ ਪਿਓ ਨੂੰ ਛੱਡ ਕੇ ਮਤਲਬ ਕਿੱਥੋਂ ਕਿੱਥੇ ਮੈਂ ਹੁਣ ਇਹਨਾਂ ਦਾ ਪਾਲਣ ਪੋਸ਼ਣ ਕਰਨਾ ਸੀਗਾ, ਇਹਨਾਂ ਨੂੰ ਕਿਤੇ ਲੈ ਕੇ ਜਾਣਾ ਸੀ ਦਵਾਈ ਬੂਟੀ ਨੂੰ, ਇਹ ਵੀ ਬਿਮਾਰ ਰਹਿੰਦੀ ਹੈ, ਸਾਹ ਦੀ ਮਰੀਜ਼ ਹੈਗੀ ਔਰ ਕੱਪੜੇ ਹੱਥਾਂ ਨਾਲ ਧੋਂਦੀ ਹੈ। ਮੇਰੇ ਕੋਲ ਵੀਡੀਓ ਪਈਆਂ ਨੇ, ਸਾਡੇ ਕੱਪੜੇ ਹੱਥਾਂ ਨਾਲ ਧੋਂਦੀ ਹੈ। ਜਿਹੜੀਆਂ ਨੂੰਹਾਂ ਅੱਜ ਕੱਲ ਮਸ਼ੀਨਾਂ ਨਾਲ ਵੀ ਕੱਪੜੇ ਧੋਣ ਤੋਂ ਦੁਖੀ ਨੇ, ਇਹ ਮੇਰੇ ਕੱਪੜੇ, ਮੇਰੇ ਬੇਟੇ ਦੇ ਕੱਪੜੇ ਹੱਥਾਂ ਨਾਲ ਧੋਂਦੀ ਹੈ। ਉੱਥੇ ਮੈਂ ਆਪਦਾ ਸਾਰਾ ਕੁਝ ਛੱਡ ਕੇ ਆਇਆਗਾ। ਔਰ ਇੱਥੋਂ ਤੱਕ ਕਿ ਮੈਂ ਸਹੁਰੇ ਜਿਹੜੇ ਮੇਰੇ ਹੈਗੇ ਨੇ ਮਲਕਪੁਰ ਖਿਆਲਾ ਮਾਨਸਾ ਦੇ ਨਾਲ ਹੀ ਨੇ, ਔਰ ਮੈਂ ਮੇਰੇ ਘਰ ਵਾਲੀ ਦੇ ਮਾਂ ਪਿਓ ਨੂੰ ਚੱਕ ਕੇ ਬਿਮਾਰ ਨੂੰ ਉਹਨਾਂ ਨੂੰ ਲੈ ਕੇ ਜਾਂਦਾ ਰਿਹਾ। ਉਹਨੂੰ ਹਾਰਟ ਅਟੈਕ ਹੋ ਗਿਆ, ਮੈਂ ਆਕਾਸ਼ਦੀਪ ਦੇ ਦਾਖਲ ਕਰਵਾਇਆ ਮਾਨਸਾ, ਔਰ ਫਿਰ ਮੈਂ ਚੰਡੀਗੜ੍ਹ ਲੈ ਕੇ ਗਿਆ ਮੇਰੇ ਸਹੁਰੇ ਨੂੰ, ਮੇਰੀ ਸੱਸ ਨੂੰ ਮੈਂ ਦਵਾਈ ਦਵਾ ਕੇ ਲਿਆਉਂਦਾ ਰਿਹਾ, ਕਿਉਂਕਿ ਮੇਰਾ ਜਿਹੜਾ ਸਾਲ ਹੈਗਾ ਉਹ ਰਹਿ ਰਿਹਾ ਬੋਹੇ, ਘਰ ਜਵਾਈ ਰਹਿ ਰਿਹਾ, ਉਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਸੀ। ਔਰ ਮੈਂ ਆਪਣੇ ਮਾਂ ਪਿਓ ਨੂੰ ਛੱਡ ਕੇ ਉਹਦੇ ਕੋਲੇ ਰਹਿ ਰਿਹਾ, ਉਹਦੇ ਮਾਂ ਪਿਓ ਨੂੰ ਸਾਂਭ ਰਿਹਾ, ਫਿਰ ਵੀ ਨਹੀਂ ਉਹ ਮਤਲਬ ਬ- ਤੰਗ ਕਰ ਰਹੀ ਹੈ ਮੈਨੂੰ, ਤੰਗ ਪਰੇਸ਼ਾਨ ਕਰ ਰਹੀ ਹੈ, ਬਸਣਾ ਚਾਹੁੰਦੀ। ਔਰ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਜਿਹੜਾ ਇਹਨਾਂ ਨੇ ਕਾਨੂੰਨ ਬਣਾਤਾ, ਘਰ ਵਾਲੀ ਹੈ, ਘਰ ਵਾਲਾ ਹੈ, ਉਹ ਆਪਦੀ ਮਰਜ਼ੀ ਨਾਲ ਜਿੱਥੇ ਮਰਜ਼ੀ ਰਿਲੇਸ਼ਨ ਬਣਾ ਸਕਦਾ ਹੈ। ਨਹੀਂ, ਕੀ ਇਹ ਸਹੀ ਹੈ? ਬਿਲਕੁਲ ਗਲਤ ਹੈ।